ਜੀ, ਅੱਜ ਆਪਣੀ ਚੱਲੀ ਜਾਂਦੀ ਹੈ ਅੰਗੂਰਾਂ ਵਾਲੀ ਬੱਲ ਦੀ ਸਾਫ ਸਫਾਈ। ਬੀਬੀ ਕਹਿੰਦੀ ਸਾਰੀ ਕਟਾ ਦਿੰਦੇ ਆ, ਲੰਘਣਾ ਟੱਪਣਾ ਔਖਾ ਹੈਗਾ। ਤੇ ਆਹ ਖੜਾ ਸਾਡਾ ਲੀਡਰ। ਬੀਬੀ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਬੁਲਾਈ ਨਹੀਂ ਜਾਂਦੀ। ਹੋਰ ਅੱਗੇ ਕੱਲ ਆਖੀ ਜਾਂਦੇ ਸੀਗੇ ਕਮੈਂਟਾਂ 'ਚ, ਕਹਿੰਦੇ ਮਾਤਾ ਵਿਚਾਰੀ ਉਦਾਸ ਹੈ। ਤੇ ਹੌਲੀ ਹੌਲੀ ਐਂ ਤਾਂ ਹੈਗਾ ਜੀ, ਦਿਨ ਪੈ ਕੇ ਸਹੀ ਹੋ ਜਾਣਗੇ, ਕਿਉਂਕਿ ਐਂ ਤੁਰਤ ਦੀ ਲੱਗੀ ਹੁੰਦੀ ਹੈ ਜਦੋਂ।
ਆ ਜਿਹੜਾ ਨਾ ਕੇਲਾ ਜਿਹਾ ਲੱਗਿਆ ਨਾ ਮੂਹਰੋਂ ਡਾਹਣੀਆਂ ਉਹ ਵੇਖ ਲਾ ਹਨਾ, ਉਹਨਾਂ ਨੂੰ ਲੱਗਿਆ ਰਹਿੰਦੇ ਹਨਾ।
ਹਾਂ, ਇੱਥੋਂ ਇੱਧਰ ਸਾਰੇ ਹੀ ਲੱਗਿਆ ਪਿਆ।
ਨਹੀਂ,
ਪੌੜੀ ਲਿਆ ਫਿਰ ਤਾਂ ਤੋਂ ਵੀ ਸਾਫ਼ ਕਰ ਦੇ ਬਾਈ।
ਉਹ ਫੜਾ ਦੇ ਸਕੂਲ, ਉੱਥੇ ਚੜ੍ਹ ਕੇ ਕਰ ਦੂਗਾ।
ਕੀ? ਖੜ ਜਾ, ਮੈਂ ਕਿਹੜਾ ਲਿਆਵਾਂ, ਲੱਕੜ ਵਾਲਾ ਕਿ ਦੂਜਾ?
ਹਾਂ, ਲੱਕੜ ਵਾਲਾ ਲਿਆ ਉਹ।
ਲੈ ਪ੍ਰੀਤ, ਵੀਡੀਓ ਬਣਾਈ ਪੁੱਤ।
ਆਉਂ ਕੇਲੇ ਤੇ ਵਾਲੀ ਸਾਰੀ ਵੱਢੀ ਜਾਊਗੀ। ਹਾਂ, ਨਹੀਂ ਹੁਣ ਰੋਜ਼
ਜੱਸੂ ਅੱਜ ਰੋਣ ਲੱਗ ਗਈ ਕਿਉਂਕਿ ਆਹ ਅਸੀਂ ਬੱਲ ਕੱਟੀ ਜਾਂਦੇ ਆ।
ਜੱਸੂ ਅੱਜ ਰੋਈ ਜਾਂਦੀ, ਕਹਿੰਦੀ ਮੇਰੇ ਅੰਗੂਰ ਵਾਲੀ ਬੱਲ ਛਾਂਗ। ਕੋਈ ਨੀ ਪਤਾ ਰੋਣ ਵਾਲੀ ਕੀ ਗੱਲ ਹੁੰਦੀ ਹੈ।
ਇਹ ਤਾਂ 10 ਦਿਨ ਆਪਾਂ ਇੱਥੇ ਲਾਉਂਗੀ ਭਾਈ ਦਿਖਾ ਦੇਣਾ ਪਰੇ ਦਾ।
ਲੈ ਉਹਨੂੰ ਛੱਡ ਦੇ। ਰੋਂਦੇ ਨਹੀਂ ਹੁੰਦੇ ਪੁੱਤ। ਮੈਂ ਚੁੰਨੀ ਲੈ ਲਾ, ਖੜ ਜਾ ਪ੍ਰੀਤ ਮੇਰੀ ਕਿਹੜੀ।
ਸੋਹਣੀ ਹੋ ਜੂਗੀ ਇਹ ਪੁੱਤ।
ਮੇਰੀ ਗੱਲ ਸੁਣ, ਇਹ ਤਾਂ ਫੇਰ ਫੁੱਟਿਆਊਗੀ, ਵਾਧੂ ਵਧੂਗੀ।
ਛਾਂਗਦੇ ਹੁੰਦੇ ਆ ਇਹ ਅੰਗੂਰਾਂ ਵਾਲੀਆਂ, ਤੈਨੂੰ ਦਿਖਾਉਂਗੀ ਕਿਤੇ ਜਦੋਂ ਆਪਾਂ ਗਏ ਬਾਗ, ਐਂ ਬਣਾਏ ਪਏ ਡੰਡੇ ਹੁਣ ਖਾਣ ਭਾਦੋਂ ਚ ਫਿਰ ਉਹ ਕਾਹਦੇ ਫੁੱਟੋ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਆਂਟੀ ਵਰਗੇ ਹੁੰਦੇ ਮੂੰਹ ਕਰਕੇ ਬੁਲਾ ਮਾਰ ਕੇ ਪੁੱਤ। ਆ ਫੇਰ ਕੀ ਹੋ ਗਿਆ? ਤਾਂ ਹੋਰ ਛਾਂਗ ਵਧੂਗੀ ਇਹ ਤਾਂ, ਮੀਂਹ ਪੈਣਗੇ ਨਾ ਹੁਣ। ਇਧਰ ਮੇਰੀ ਗੱਲ ਸੁਣ, ਮੀਂਹ ਫਿਰ ਬਾਅਦ ਆ ਫੁੱਟ ਜੂਗੀ, ਫਿਰ ਆਪਾਂ ਛਾਂਗਦੇ ਨਹੀਂ ਦੁਬਾਰੇ ਇਹ ਤੋਂ ਬਾਅਦ।
ਫਿਰ ਨਹੀਂ ਛਾਂਗਦੇ ਫਿਰ ਹਰੀ ਹਰੀ।
जस्सू, आपकी शर्ट पे क्या हो गया?
ਹੁਣ ਇਹ ਛਾਂਗਤੀ ਨਾ ਫਿਰ ਅੰਗੂਰ ਇਦੋਂ ਬਾਹਲੇ ਲੱਗਣਗੇ।
ਸਟਾਰ ਬਣਾ ਲਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਮੇਰਾ ਪੁੱਤ ਰੋਈ ਜਾਂਦਾ ਅੰਗੂਰਾਂ ਦੀ ਬੱਲ ਪਿੱਛੇ, ਕਹਿੰਦਾ ਛਾਂਗ ਤੇ। ਚੱਲ ਬਾਈ,
ਹੁਣ ਜਦੋਂ ਹੁਣ ਅੰਗੂਰ ਲੱਗੇ ਨਾ ਇਦੋਂ ਬਾਹਲੇ ਲੱਗਣਗੇ, ਫਿਰ ਬਾਹਲੇ ਟੂਸੇ ਕੱਢਦੀ ਇਹ ਪੁੱਤ ਛਾਂਗੇ ਤਾਂ ਕੱਪੜੇ ਫਿਰ।
ਅੰਗੂਰਾਂ ਵਾਲੀ ਬੱਲ ਆਪਣੀ ਐ ਬਣਾਤੀ ਬਾਈ ਨੇ ਛਾਂਗ ਛਾਂਗ ਕੇ, ਤੇ ਇੱਕ ਬੱਠਲਾ ਭਰ ਗਿਆ ਕਚਰੇ ਦਾ।
ਹਾਂ
ਬਾਈ ਨੂੰ ਵੀਡੀਓ ਚ ਲੈਂਦੇ ਹੁੰਦੇ ਆ।
ਹਾਂ,
ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਬਾਈ ਤੁਹਾਡੇ ਵਾਸਤੇ, ਕੱਲ ਵੀ ਵੀਡੀਓ ਚ ਲਿਆ ਮੈਂ ਤੁਹਾਨੂੰ, ਤੇ ਸਾਰੇ ਕਹਿੰਦੇ ਵੀ ਤੁਹਾਨੂੰ ਬਾਈ ਨੂੰ ਜਿਹੜੇ ਤੁਸੀਂ ਰੋਟੀ ਬਣਾ ਕੇ ਦਿੰਦੇ ਹੋ, ਤੁਹਾਨੂੰ ਪੁੰਨ ਲੱਗੂਗਾ, ਕਹਿੰਦੇ ਗਰੀਬ ਦਾ ਕਹਿੰਦੇ ਪੁੰਨ ਹੁੰਦਾ।
ਉਹ ਲਵਲੀ ਨੂੰ ਵੀ ਉਹ ਕਰਦੇ ਕੀ ਕਰਨਾ ਇੱਥੇ ਵੀ ਆਹ ਛਾਲਾ ਲਾਉਣਾ, ਕੀ ਕਰਨਾ।
ਤੇ ਹਜੇ ਇੰਨਾ ਖਲਾਰਾ ਹੋਰ ਪਾਤਾ ਬਾਈ ਨੇ, ਮੈਂ ਬਾਈ ਨੂੰ ਆਖੂ ਸਾਰਾ ਚੱਕ ਕੇ ਜਾਇਓ। ਤੇ ਲਓ ਜੀ, ਇਸ ਤਰ੍ਹਾਂ ਬਣ ਗਈ ਤੇ ਵਧੀਆ ਦੋਨੇ ਵਿਹੜੇ ਦਿਖਣ ਲੱਗ ਗਏ। ਤੇ ਇੰਨਾ ਬਹੁਤ ਜ਼ਿਆਦਾ ਸੀਗਾ ਡਾਹਣੀਆਂ ਵਗੈਰਾ, ਮੋਟਰ ਨਹੀਂ ਪਤਾ ਲੱਗ ਰਿਹਾ ਕਿੱਥੇ ਮੋਟਰ ਹੈ। ਤੇ ਹੁਣੇ ਬਾਈ ਸਿੱਟਿਆ ਹੋਊਗਾ ਰੂੜੀ ਤੇ। ਇੰਨੀ ਆ ਵੀ ਛਾਂਗਣੀ ਪਊ ਬਾਈ, ਆ ਵੀ ਕਰ ਦਿਓ ਸਾਫ਼, ਇੰਨੀ ਕੁ ਆਹ ਛਾਂਗ ਦਿਓ, ਇੱਕੋ ਜਿਹੀ ਹੋ ਜੂਗੀ ਫਿਰ ਸਾਰੀ। ਤੇ ਆਪਾਂ ਰੋਟੀ ਬਣਾਉਣੇ ਜੀ, ਆਟਾ ਆਪਣਾ ਗੁੰਨਿਆ ਪਿਆ, ਚਾਹ ਦੁਬਾਰੇ ਵਾਲੀ ਬਣਾ ਕੇ ਅਸੀਂ ਪੀ ਲਈ।
ਮਾਂ
ਤੇ ਬੀਬੋ ਆਪਣੀ ਫੋਨ ਤੇ ਗੱਲਾਂ ਕਰੀ ਜਾਂਦੀ ਹੈ।
ਇਹ ਤਾਂ ਕੱਲੇ ਤੇ ਡੈਡੀ ਦਾ ਹੀ ਨਾਂ
ਸ਼ੰਮੀ ਦਾ ਫੋਨ ਆਇਆ ਸਾਡੀ ਦੋਹਤੀ ਦਾ, ਤੇ ਨਾਲ ਦੀ ਨਾਲ ਆਪਾਂ ਮਸ਼ੀਨ ਲਾ ਰੱਖੀ ਆ, ਕੱਪੜੇ ਫਟਾਫਟ ਧੋਈ ਜਾਂਦੇ ਆ ਹਨਾ, ਇੰਨੇ ਕੁ ਧੋਤੇ। ਸਾਡੀ ਤਾਰ ਵੱਢੀ ਗਈ ਆ ਇੱਕ ਅੰਗੂਰਾਂ ਦੀ ਵੱਲ ਕੋਲੇ ਸੀ, ਉੱਥੇ ਸੀਗੀ ਇਹ ਤਾਰ, ਉਹ ਜਗ੍ਹਾ 'ਚ ਦਾਤੀ ਨਾਲ ਵੱਢੀ ਗਈ, ਹੁਣ ਦੁਬਾਰਾ ਤੋਂ ਤਾਰ ਲਾਉਣੀ ਪਊਗੀ। ਤੇ ਆਪਾਂ ਕੱਢ ਗਏ ਜੀ ਕੱਪੜੇ ਨਾਲ ਦੀ ਨਾਲ। ਬੀਬੀ ਨਾਲ ਸਾਡਾ ਵੀ ਜੀ ਲੱਗ ਗਿਆ, ਆ ਗਈ ਰੌਣਕ ਜੀ ਹੋ ਗਈ ਹਨਾ। ਫਿਰ ਇਕੱਲੀ ਰਹਿ ਜਾਂਦੀ ਮੈਂ ਜੀ, ਜੇ ਜਵਾਕ ਸਕੂਲ ਜਾ ਵੜਦੇ ਆ ਕਾਹਦੀ ਰੌਣਕ ਹੁੰਦੀ ਆ ਫਿਰ। ਫਿਰ ਐਂ ਚੁੱਪ ਕਰਕੇ ਕੰਮ ਜਿਹਾ ਕਰਦੀ ਫਿਰਦੀ ਰਹਿੰਦੀ। ਜਦੋਂ ਆਪਾਂ ਚੁੱਪ ਜੇ ਕਰਕੇ ਫਿਰਦੇ ਰਹਿੰਦੇ ਹਾਂ, ਆਪਣਾ ਮੂਡ ਆਪੇ ਐਂ ਹੋਰ ਹੀ ਹੋ ਜਾਂਦਾ ਹਨਾ, ਮਤਲਬ ਨਿਰਾਸ਼ ਜੇ ਹੋ ਜਾਂਦੇ ਆਪਾਂ, ਜਿੱਥੇ ਕਿੱਥੇ ਤੁਰਦੇ ਫਿਰਦੇ ਗੱਲਾਂ ਮਾਰਦੇ ਰਹੀਏ ਆਪਾਂ। ਤੇ ਅੱਜ ਤਾਂ ਮੇਰਾ ਪੁੱਤ ਰੋ ਕੇ ਗਿਆ ਜਸ਼ਨ, ਕਿਉਂਕਿ ਅੰਗੂਰਾਂ ਵਾਲੀ ਵੱਲ ਕਰਤੀ ਸਾਫ਼ ਤੇ ਛਾਂਗਤੀ, ਉਹ ਕਹਿੰਦੀ ਨਹੀਂ ਛਾਂਗਣੀ ਸੀਗੀ। ਤੇ ਮੇਰੇ ਡੈਡੀ ਦੀ ਨਿਸ਼ਾਨੀ ਹੈ, ਕਹਿੰਦੀ ਤੁਸੀਂ ਕਾਹਤੋਂ ਛਾਂਗੀ। ਮੈਂ ਕਿਹਾ ਪੁੱਤ ਐਂ ਛਾਂਗੇ ਤੋਂ ਕੀ ਹੁੰਦਾ। ਮੈਂ ਕਿਹਾ ਹੁਣ ਇਹ ਆਪਣੇ ਆਪ ਪੱਤੇ ਕੱਢ ਲੂਗੀ, 2 ਮਹੀਨੇ ਸਾਉਣ ਭਾਦੋਂ ਤਾਂ ਫੁੱਟਣਗੀਆਂ ਮੈਂ ਕਿਹਾ ਇਹ। ਪਰ ਬੱਚੇ ਆ ਜੀ ਨਹੀਂ ਹਨਾ ਸਮਝ ਹੁੰਦੀ, ਬਲਾ ਹੀ ਰੋਈ ਅੱਜ ਤਾਂ। ਬਸ ਇਹਨਾਂ ਨੂੰ ਬਹਾਨਾ ਚਾਹੀਦਾ, ਆਪਦੇ ਡੈਡੀ ਨੂੰ ਯਾਦ ਕਰ ਲੈਂਦੇ ਨਾ ਜਦੋਂ, ਫਿਰ ਰੋਂਦੇ ਆ ਇਹ ਬਹੁਤ ਜ਼ਿਆਦਾ। ਮੈਂ ਤਾਂ ਛਾਂਗਦੀ ਨਹੀਂ ਹੁੰਦੀ ਹੈ ਨਾ, ਫਿਰ ਮੈਂ ਕਿਹਾ ਚਲੋ ਸਿਆਣੀ ਬਿਆਣੀ ਬੀਬੀ ਤੇ ਚਲੋ ਮੈਂ ਕਿਹਾ ਛਾਂਗਦੀ ਆ ਤਾਂ ਕੋਈ ਗੱਲ ਨਹੀਂ। ਤੇ ਨਹੀਂ ਹੈ ਨਾ ਐਂ ਹੁੰਦਾ ਛੱਡ ਪਰੇ। ਮੈਂ ਅੱਗੇ 2-3 ਵਾਰੀ ਸੋਚਿਆ, ਮੈਂ ਕਿਹਾ ਵੀ ਛਾਂਗ ਦਈਏ, ਫਿਰ ਮੈਂ ਆਖਿਆ ਨਹੀਂ ਜਸ਼ਨ ਰੋਊਗੀ, ਤੇ ਜਸ਼ਨ ਕਹਿੰਦੀ ਨਹੀਂ ਛਾਂਗਣੀ ਮੰਮੀ, ਤੇ ਚਲੋ ਮੈਂ ਕਿਹਾ ਨਹੀਂ ਛਾਂਗਦੇ। ਲਓ ਜੀ ਆਪਾਂ ਲਾਗੇ ਭਾਂਡੇ ਮਾਂਜਣ, ਟਾਈਮ ਹੋ ਗਿਆ ਜੀ 6 ਵੱਜ ਗਏ। ਤੇ ਚਲੋ ਮੈਂ ਕਿਹਾ ਭਾਂਡੇ ਮਾਂਜ ਲਈਏ ਹਨਾ। ਤੇ ਬਾਕੀ ਮੌਸਮ ਜਿਹਾ ਤਾਂ ਸੋਹਣਾ ਹੋਇਆ ਪਿਆ, ਪਤਾ ਨਹੀਂ ਭਾਈ ਮੀਂਹ ਪਿਆ ਕਿਸੇ ਪਾਸੇ, ਹਵਾ ਐ ਆਉਂਦੀ ਠੰਡੀ ਠੰਡੀ ਹਵਾ ਚੱਲੀ ਜਾਂਦੀ।
ਹਾਂ, ਤੇ ਅੱਜ ਠੰਡ ਵੀ ਹੈਗੀ ਹੈ। ਜਾਂ ਤਾਂ ਪੰਜਾਬ ਚ ਪਿਆ ਹੋਊਗਾ ਜਾਂ ਬਠਿੰਡਾ ਚ ਜਾਂ ਗਿੱਦੜਬਾਹੇ।
ਬਠਿੰਡਾ ਪੰਜਾਬ 'ਚ ਹੀ ਆਉਂਦਾ ਭਾਈ ਸਾਹਿਬ,
ਹਾਂ, ਵਹੀ। ਮੈਂ
ਪੰਜਾਬ 'ਚ ਤਾਂ ਮੀਂਹ ਆ ਜਾਂਦਾ ਛੇਤੀ। ਆਪਣੇ ਕਈ ਦਿਨ ਪਾ ਦੇਵੇ, ਉਹਦੇ ਆਇਆ ਸੀ ਜਿੱਦੇ ਉਹ ਮੀਤਾਂ ਆਈ ਸੀ ਹਨਾ ਜਸ਼ਨ, ਜਿਹੜੀ ਕਹਿੰਦੇ ਨੇਲ ਲਾਏ ਸੀ ਜਿਹਦੇ,
ਹਾਂ ਹਾਂ ਹਾਂ।
ਤੂੰ ਕਹਿੰਦਾ ਸੀ ਉਹਦੇ ਨੇਲ ਲਾ ਰੱਖੇ ਮੰਮੀ, ਨਕਲੀ ਨੇਲ।
ਹਾਂ। ਹਾਂ, ਉਹੀ ਉਹੀ ਉਹੀ। ਹਾਂ।
ਤੇ ਬਾਕੀ ਜੀ ਹਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਤੁਸੀਂ ਐਂ ਕਾਹਤੋਂ ਕਹਿੰਦੇ ਹੁੰਦੇ ਵੀਡੀਓ ਨੂੰ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਦੀਦੀ ਇਹ ਨਾ ਮਤਲਬ ਸ਼ੇਅਰ ਕਰਨ ਦਾ ਮਤਲਬ ਹੁੰਦਾ ਹੈ, ਮਤਲਬ ਕਿ ਜਿੱਦਾਂ ਕਿ ਤੁਸੀਂ ਸ਼ੇਅਰ ਕਰੋਗੇ ਅੱਗੇ ਦੀ ਅੱਗੇ ਰਹੇ ਹੋਰ ਭੈਣ ਭਰਾਵਾਂ ਕੋਲੇ ਆਪਣੀ ਵੀਡੀਓ ਜਾਊਗੀ। ਇਸ ਕਰਕੇ ਮੈਂ ਕਹਿੰਦੀ ਹੁੰਦੀ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਹਨਾ।
ਤਾਂ ਹੀ ਤਾਂ ਮੇਰੀ ਮੰਮੀ ਦਾ ਐਡਾ ਵੱਡਾ ਡਾਇਲੋਗ ਹੈ।
ਕੈਮਰਾ ਲਾ ਲਾ ਡਾਇਲੋਗ। ਤੇ ਮੈਂ ਇਸ ਕਰਕੇ ਕਹਿੰਦੀ ਹੁੰਦੀ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਜਾ ਸਕੇ, ਹਨਾ, ਤੇ ਆਪਣੇ ਸਬਸਕ੍ਰਾਈਬਰ ਵਧ ਸਕਣ, ਵਿਊ ਆ ਸਕਣ ਕੁਛ ਨਾ ਕੁਛ। ਚਲੋ ਵੀਡੀਓ ਤੇ ਵੀ ਜਦੋਂ ਕਿ ਇੱਕ ਮਕਸਦ ਰੱਖ ਕੇ ਜਦੋਂ ਚੈਨਲ ਬਣਾ ਹੀ ਲਿਆ ਫਿਰ ਉਹਦੇ ਵਾਸਤੇ, ਹਨਾ ਹੈ।
ਮੈਂ ਉੱਤੇ ਜਾਊਂਗੀ।
ਤੇ ਸਾਡੇ ਦੇਖੋ ਜੀ ਤੜਕੇ ਜਸ਼ਨ ਤਾਂ ਰੋਂਦਾ ਸੀ ਤੇ ਅੰਗੂਰਾਂ ਦੀ ਵੱਲ ਨਾਲ ਨਾ ਸਾਡਾ ਸਾਰਾ ਘਰ ਦਿਖਣ ਲੱਗ ਗਿਆ, ਦੋਨੇ ਵਿਹੜੇ ਦਿਖਣ ਲੱਗ ਗਏ। ਅੱਗੇ ਐ ਪੜਦਾ ਜਿਹਾ ਬਣਿਆ ਪਿਆ ਸੀਗਾ ਇੱਕ। ਹਜੇ ਤਾਂ ਬੀਬੀ ਕਹਿੰਦੀ ਉਹ ਬੂਟੇ ਨੂੰ ਵੀ ਕਟਾਉਣਾ, ਉਹ ਮੈਂ ਨਹੀਂ ਪੱਟੀ ਵੱਜਣ ਦਿੱਤੀ, ਮੈਂ ਕਿਹਾ ਨਹੀਂ ਕਟਾਉਣਾ।
ਮੰਮੀ,
ਤੇ ਮੈਂ ਕਿਹਾ ਵੀ ਡੈਡੀ ਆਪਾਂ ਕੱਢ ਕੇ ਹਟੇ ਹਾਂ ਝਾੜੂ ਤੇ ਭਾਂਡੇ ਵਗੈਰਾ ਆਪਾਂ ਚੱਕਦੇ ਤੇ ਸਬਜ਼ੀ ਮੈਂ ਚੀਰ ਲਈ, ਸਬਜ਼ੀ ਆਪਾਂ ਬਣਾਵਾਂਗੇ ਆਲੂ। ਤੇ ਆਪਾਂ ਇੱਥੇ
ਪੋਚਾ ਨਾ ਕਰਿਆ ਕਰੋ, ਪਾਣੀ ਫੋਨ ਨਾ ਪੈ ਜਾਏਗੀ।
ਭਾਈ ਸਾਡੇ ਬਲੌਗ ਦੇਖ ਲਿਆ ਕਰੋ, ਆਉਂਦੇ ਆ ਤੁਹਾਡੇ ਕੋਲ YouTube ਤੇ?
ਹਾਂ।
ਕੌਣ ਕੌਣ ਦੇਖਦਾ ਹੁੰਦਾ?
ਅਸੀਂ ਵੇਖਦੇ ਹਾਂ, ਕਈ ਵਾਰ ਕੱਢ ਲੈਂਦੇ ਆ ਤੇਰੇ ਭੈਣਾ, ਕਈ ਵਾਰੀ ਮੈਂ ਤਾਂ ਕੱਢ ਲੈਂਦੀ, ਉਹ ਵੀ ਕੱਢ ਦਿੰਦੀ ਹੈ।
ਅੱਛਾ ਜੀ, ਅੱਜ ਤੁਸੀਂ ਬਲੌਗ ਚ ਆਉਂਗੇ, ਅੱਜ ਤਾਂ ਦੇਖ ਲਿਓ ਤੁਹਾਨੂੰ ਵੀਡੀਓ ਬਣ ਗਈ।
ਹਾਂ, ਮੈਂ ਤਾਂ ਕੱਢ ਲੈਂਦੀ।
ਅੰਮੀ, ਅੰਮਾ।
ਚੰਗਾ।
ਚਾਹ ਤਾਂ ਬਣਾ ਲੈਂਦੇ ਘੁੱਟ ਕੋਈ। ਤੇ ਲਓ ਜੀ ਆਪਣੇ ਬਲੌਗ ਦੇਖਦੇ ਆ ਆਪਣੇ ਗਵਾਂਢੀ,
ਗੇ ਫॉर ਗਮਾਂਡੀ।
ਇਹ ਹੋਰ ਗਵਾਂਢੀ, ਗੈਪ ਹੋਰ ਗਵਾਂਢੀ। ਕੀ ਕਰਨੀ ਬੀਬੀ? ਪਾਣੀ ਪੀ ਕੇ ਆਉਂਦੀ ਹਾਂ ਮੈਂ।
ਮੈਨੂੰ ਮੱਖੀਆਂ ਹੁਣ ਜ਼ਿਆਦਾ ਖਾਣ ਲੱਗ ਗਈਆਂ।
ਤੇ ਅੱਜ ਜੀ ਅੰਗੂਰਾਂ ਵਾਲੀ ਵੱਲ ਬਹੁਤ ਸੋਹਣੀ ਬਣਾਤੀ, ਤੇ ਪਰ ਅੱਜ ਕਚਰਾ ਇੰਨਾ ਕੁ ਜ਼ਿਆਦਾ ਖਿਲ ਰਿਹਾ, ਇੰਨਾ ਕੁ ਜ਼ਿਆਦਾ ਪੱਤੇ ਉੜ ਉੜ ਕੇ ਕਮਰਿਆਂ ਦੇ ਮੂਹਰੇ। ਹੁਣ ਦੇਖੋ ਝਾੜੂ ਮਾਰਿਆ ਤੇ ਕਿੱਡਾ ਸੋਹਣਾ ਵਿਹੜਾ ਹੋ ਗਿਆ, ਦੇਖੋ ਚੌਂਤਰਾ ਕਿੱਡਾ ਸੋਹਣਾ ਸੋਹਣਾ ਲੱਗ ਰਿਹਾ। ਤੇ ਹੁਣ ਇਕੱਠੇ ਕਰਿਆ ਮੈਂ, ਹੋ ਗਿਆ ਹੋ ਜਾਂਦਾ ਉੱਡ ਕੇ।
ਹੋ ਜਾਂਦਾ ਤੇ ਕਾਸੀ
ਤੇ ਇੱਥੇ ਵੀ ਆਪਾਂ ਕਰਦੇ ਹਾਂ ਸਾਫ ਸਫਾਈ, ਕਿਉਂਕਿ ਇੱਥੇ ਮੰਜੇ ਵਗੈਰਾ ਡਾਹ ਲੈਣੇ, ਕੋਈ ਨਾ ਕੋਈ ਆ ਜਾਂਦਾ ਹਨਾ। ਤੇ ਹਜੇ ਪੌੜੀ ਫੜਾ ਕੇ ਆਉਣੇ ਅੰਕਲ ਕੀ ਚੱਕ ਤਾਂ ਲਿਆਈ।
ਇੱਕ ਵਾਰੀ ਹੋਰ ਉੱਤੇ ਚੜ ਜਾਂਦੇ ਅੰਮੀ।
ਨਹੀਂ ਪੁੱਤ, ਕੋਠੇ ਤੇ ਲੱਤ ਬਾਂਹ ਨਹੀਂ ਕੱਢੀ। ਤੇ ਬਾਕੀ ਜੀ ਕੱਲ ਨੂੰ ਬਣਾਵਾਂਗੇ ਆਪਾਂ ਬਲੌਗ ਹਨਾ। ਕੱਲ ਵਾਲੇ ਬਲੌਗ 'ਚ ਆਪਾਂ ਸਾਰਿਆਂ ਦੇ ਨਾਮ ਬੋਲਾਂਗੇ ਭੈਣਾਂ ਦੇ A to Z।
ਆ ਗਿਆ ਉੱਡ ਕੇ।
ਇਹ ਤਾਂ ਹੀ ਉੱਡੇ ਕਰਨਗੇ, ਹਵਾ ਚੱਲੀ ਜਾਂਦੀ ਹੈ। ਤੇ ਆਪਾਂ ਸਾਰਿਆਂ ਦੇ ਕੱਲ ਵਾਲੇ ਬਲੌਗ 'ਚ ਨਾਮ ਬੋਲਾਂਗੇ ਹਨਾ। ਹੋ ਸਕਦਾ ਮੈਂ ਕੋਈ ਨੀ, ਆ ਜਾਣ ਦੇ, ਬਸ ਮੀਂਹ ਆਊਗਾ
ਮੀਂਹ ਆਊਗਾ ਅੱਜ 80%।
ਕੋਈ ਨਹੀਂ। ਹੋ ਸਕਦਾ ਵੀ ਮੈਂ ਜਿਹੜਾ ਕੱਲ ਵਾਲਾ ਸਵੇਰ ਵਾਲਾ ਬਲੌਗ ਹਨਾ, ਜਿਹਦੇ 'ਚ ਮੈਂ ਨਾਮ ਬੋਲੂੰਗੀ, ਹੋ ਸਕਦਾ ਮੈਂ ਟਾਈਮ ਨਾਲ ਅਪਲੋਡ ਕਰਦਾ। ਮੰਨ ਕੇ ਚੱਲੋ ਵੀ 9, 9:30, 10 ਵਜੇ ਅਪਲੋਡ ਕਰ ਦੂੰਗੀ ਮੈਂ ਬਲੌਗ, ਵੀ ਜਿਹੜਾ ਕਿ ਆਪਾਂ ਨਾਮ ਬੋਲਾਂਗੇ ਹਨਾ। ਤੇ ਪਲੀਜ਼ ਫੁੱਲ ਵਾਚ ਕਰ ਲਿਓ ਸਾਰੇ ਭੈਣ ਭਰਾ, ਕਿਉਂਕਿ ਸਾਰਿਆਂ ਦਾ ਆਪਾਂ ਨਾਮ ਬੋਲਾਂਗੇ ਕੱਲ ਵਾਲੇ ਬਲੌਗ 'ਚ।
ਮੱਖੀਆਂ ਨਾ ਖਾਓ ਮੈਨੂੰ।
ਤੇ ਉਹ ਮੈਂ ਟਾਈਮ ਨਾਲ ਅਪਲੋਡ ਕਰੂੰਗੀ 10 ਵਜੇ, ਸੁਬਾਹ ਸਵੇਰੇ 10 ਵਜੇ ਅਪਲੋਡ ਕਰਾਂਗੇ ਆਪਾਂ ਬਲੌਗ। ਤੇ ਸਾਰੇ ਜਣੇ ਜਾ ਕੇ ਚੈੱਕ ਕਰ ਲਿਓ। ਤੇ ਜਿਹੜਾ ਸ਼ਾਮ ਵਾਲਾ ਬਲੌਗ ਆਪਾਂ ਉਹ ਸ਼ਾਮ ਨੂੰ ਅਪਲੋਡ ਕਰਾਂਗੇ, ਉਹ ਆਪਣਾ ਡੇਲੀ ਵਾਲਾ ਟਾਈਮ 7:30 8 ਵਜੇ।
ਤੇ ਕੈਮਰਾਮੈਨ ਜੀ ਆਪਣਾ ਜਸ਼ਨ ਤੇ ਇੱਕ ਭੈਣ ਦਾ ਕਮੈਂਟ ਆਇਆ ਹਨਾ, ਕਹਿੰਦੇ ਵੀ ਤੁਸੀਂ ਦੀਦੀ ਕੈਮਰਾਮੈਨ ਬਣ ਜਾ ਕਰੋ ਤੇ ਜਸ਼ਨੇ ਦੀ ਵੀਡੀਓ ਬਣਾਇਆ ਕਰੋ।
ਆਸੀ ਹਵਾ ਚੱਲੀ ਜਾਂਦੀ।
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਭੈਣ ਨੂੰ
ਕਾਪੀਰਾਈਟ ਆ ਜਾ ਕਰੂਗਾ।
ਵੀ ਦੀਦੀ ਉਹ ਹੁੰਦਾ ਹੈਗਾ ਵੀ ਬੱਚਿਆਂ ਦੇ ਨਾ ਜਦੋਂ ਆਪਾਂ ਜ਼ਿਆਦਾ ਵੀਡੀਓ 'ਚ 3 ਮਿੰਟ ਲਗਾਤਾਰ ਲੈ ਲਈਏ ਆਪਾਂ ਬੱਚਿਆਂ ਨੂੰ, ਤਾਂ ਮਤਲਬ ਕਮੈਂਟ ਆਫ ਹੋ ਜਾਂਦੇ ਆ। ਤੇ ਫਿਰ ਤੁਹਾਨੂੰ ਪਤਾ ਵੀ ਜਦੋਂ ਕਮੈਂਟ ਆਫ ਹੋ ਜਾਂਦੇ ਆ ਹਨਾ, ਵੀ ਚਲੋ ਤੁਹਾਡੇ ਨਾਲ ਭੈਣਾਂ ਨਾਲ ਕਮੈਂਟਾਂ 'ਚ ਰਿਪਲਾਈ ਕਰਕੇ ਵੀ ਇਸ ਤਰ੍ਹਾਂ ਹੋ ਜਾਂਦਾ, ਜਿਵੇਂ ਕਿ ਆਪਾਂ ਫੋਨ ਤੇ ਗੱਲ ਕਰ ਲਈ ਵੀ ਕਮੈਂਟ ਆਫ ਹੋ ਜਾਂਦੇ। ਜਸ਼ਨ ਨੂੰ ਵੈਸੇ ਮੈਂ ਲਿਆ ਕਰੂੰਗੀ ਸ਼ਾਰਟ 'ਚ ਤੇ ਡੇਲੀ ਲਿਆ ਕਰਾਂਗੇ ਆਪਾਂ ਇੱਕ ਮਿੰਟ ਦਾ 1.5 ਮਿੰਟ ਦਾ ਸ਼ਾਰਟ 'ਚ ਆਪਾਂ ਡੇਲੀ ਆਪਾਂ ਜਸ਼ਨ ਨੂੰ ਲੈ ਲਿਆ ਕਰਾਂਗੇ, ਕਿਉਂਕਿ ਮੈਨੂੰ ਪਤਾ ਤਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਜਸ਼ਨ ਦੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ। ਤੇ ਲਓ ਜੀ ਹੁਣ ਆਪਾਂ ਕੂੜਾ ਦਈਏ ਚੱਕ ਤੇ ਆਪਾਂ ਬਣਾਉਣੇ ਸਬਜ਼ੀ। ਤੇ ਮੇਰੀ ਕੁੜੀ ਪਾਸਵਰਡ ਬੋਲੀ ਜਾਂਦੀ, ਕਹਿੰਦੀ ਦੇਖੀ ਐਂ ਕਰਕੇ ਅੰਮੀ ਮੰਮੀ, ਦੇਖੀ ਐਂ ਕਰੀ ਸਿੰਘਮ ਸਿੰਘਮ। ਚਲੋ ਜੀ ਫੇਰ ਮਿਲਦੇ ਹਾਂ। ਇਹ ਤਾਂ ਗੱਲ ਹੈ, ਪਤਾ ਨਹੀਂ ਕੀ ਬੈਰ ਕੱਢੇ ਕਿਸੇ ਜਨਮ ਦੇ।
ਪਤਾ ਹੀ ਨਹੀਂ ਕਿਸੇ ਪਾਸੇ ਤੋਂ ਸਾਨੂੰ ਸਾਹ ਆਉਣ ਦੇ ਦਿੰਦਾ ਨਹੀਂ ਕੋਈ।
ਪਹੁੰਚੇ ਤੇ ਵੀ ਲਾਉਣੀ ਧੁੱਪਾ।
ਹੋਰ ਇਹ ਵੀ ਡਿੱਗਦਾ ਥੱਲੇ।
ਹੋਰ ਹੈ ਨਹੀਂ ਸੂਟ ਤੇਰੇ ਕੋਲ ਪਤਲਾ ਆ?
ਹੈ ਹੀ ਨਹੀਂ, ਕੋਈ ਨਹੀਂ ਤੇ ਪਾ ਦੂੰਗੀ।
2 ਮਹੀਨੇ ਤਾਂ ਨਹੀਂ ਕੱਢਦਾ ਫਿਰ ਸੂਟ ਬੀਬੀ, ਇਹ ਤਾਂ ਲੀਰੋ ਲੀਰ ਹੋ ਰਿਹਾ ਹੈ।
ਦੇਖੀ ਜਾਊਗੀ, ਚੱਲ ਦੇਖੀ ਜਾਊਗੀ ਫਿਰ, ਸਾਹ ਲਾ ਦੂੰਗੀ ਰਾਤ।
ਹਾਂ ਇਹ ਲਾ ਲਾ ਤੂੰ ਰਾਤ ਨੂੰ ਪਾਉਣ ਵਾਸਤੇ।
ਹੋਰ ਕਿਆ ਕੰਜਰ ਨੇ ਕਿੰਨਾ ਕੁਛ ਐਂ ਸੀ ਨਾ ਤਾਂ ਮੈਨੂੰ ਫਿਕਰ ਸੀ ਮੇਰੀ ਦਵਾਈ ਦਾ, ਜਮਾਂ ਹੀ ਫਿਕਰ ਨਹੀਂ।
ਤੇ ਹੋਰ
ਕਈ ਵਾਰ ਕੋਲੇ ਪੈਸਾ ਨਾ ਹੁੰਦਾ, ਦਵਾਈ ਨਹੀਂ ਸੀਗਾ ਮੈਨੂੰ।
ਹਾਂ ਸਹੀ ਹੈ, ਕਿੰਨਾ ਸਹਾਰਾ ਸੀਗਾ ਹਨਾ।
ਨਾ ਨਾ ਮੈਨੂੰ ਸੋਚ ਨਹੀਂ ਰਹਿੰਦੀ ਸੀ ਜਮਾਂ ਵੀ।
ਜਮੇ ਹੀ
ਹਾਂ, ਟੈਸਟ ਟੂਸਟ ਕਰਾਉਣੇ ਹੁੰਦੇ ਜਾਂ ਨਾ ਵੀ।
ਕੀ ਪਤਾ ਕੁੜੀਆਂ ਦੀ ਪੜ੍ਹਾਈ 'ਚ ਕਿੰਨੀ ਕੁ ਮਦਦ ਕਰਦਾ ਆਪਣੀ ਵਿਚਾਰਾ,
ਇਹ ਤਾਂ ਕੀ ਕਰਤਾ, ਕੀ ਉਹਦੇ ਮਨ 'ਚ ਸੀਗੀ ਗੱਲ, ਪਤਾ ਹੀ
ਕੀ ਪਤਾ ਕੀ ਸੋਚੀ ਬੈਠਾ ਸੀ ਹਨਾ, ਵੀ ਚੱਲ ਸਹਾਰਾ ਲਵਾਉਂਗਾ ਵੀ ਜਵਾਕੜੀਆਂ ਚੱਲ।
ਕੀ ਕਰੂੰਗਾ ਕਿਵੇਂ ਕੁੜੀਆਂ ਨੂੰ ਰੱਬ ਨੂੰ। ਫਿਰ ਇੱਕ ਦਿਨ ਕਹਿੰਦਾ,
ਲੱਗਦਾ ਨਹੀਂ ਸੀ ਫੁੱਫੜਾ ਨਾ ਵੀ ਇੰਨੀ ਛੇਤੀ ਮੁੱਕ ਜੂ ਵੀ ਜਮੇ ਹੀ ਯਕੀਨ ਨਹੀਂ ਆਉਂਦਾ।
ਨਾ ਇੱਕ ਦਿਨ ਆਖਿਆ, ਮੈਂ ਕਿਹਾ ਦੱਸ ਦੇ, ਕਹਿੰਦਾ ਦੱਸਦਾ ਨੀ ਮੈਂ ਗੱਲ, ਜੇ ਦੱਸਤੀ ਫਿਰ ਉਹ ਤਾਂ ਕੀ ਕਰੀ ਕਹਿੰਦਾ।
ਡੂੰਘਾ ਬੰਦਾ ਸੀ,
ਹੂੰ।
ਮੇਰੇ ਮਾਮੇ ਵਾਂਗੂ ਆਈ ਉਹ ਕਰਦਾ ਹੁੰਦਾ।
ਜਮਾਂ ਨਾ ਕਿਸੇ ਟੈਸਟ ਹੋਣੇ ਹੁੰਦੇ ਨਾ, ਚਾਹ ਦੀ ਬੋਤਲ ਭਰ ਲੈਂਦਾ ਤੇ ਰੋਟੀਆਂ ਖਾ ਭੈਣੇ, ਦੋ ਰੋਟੀਆਂ ਚਾਰ।
ਹਾਂ ਹਾਂ ਬਾਈ ਸਾਡੀ ਤਾਰ ਬੰਨ ਕੇ ਜਾਓ, ਤਾਰ ਬੰਨ ਕੇ ਜਾਓ।
ਬਾਹਰ ਕਰਕੇ ਬਣੂਗਾ।
ਚੱਲ ਕੋਈ ਨੀ।
ਹੁਣ ਫਿਰ ਉਹ ਨਹੀਂ ਐਂ ਤਾਂ ਕੋਈ ਨਹੀਂ, ਕੱਪੜੇ ਅੱਜ ਤਾਂ ਆਪਾਂ ਨਿਬੇੜ ਲਏ, ਵੀ ਕੱਲ ਨੂੰ ਮਤਲਬ ਕੱਪੜੇ ਧੋਵਾਂਗੇ। ਮੇਰੀ ਸਲਾਹ ਮੈਂ ਖੇਤ 'ਚ ਧੋਦਾ, ਰਿਸ਼ਤੇਦਾਰ ਆਉਣਗੇ ਸਾਡੇ,
ਕਦੋਂ
ਉਹ ਜਵਾਕ ਆਉਣਗੇ ਭੂਆ ਦੇ,
ਕੀ ਆਉਣਗੇ ਨਾ ਮੁੰਡਾ ਆਊਗਾ,
ਮੰਜੇ ਚਾਦਰਾਂ ਧੋਣ ਦੀ ਸਲਾਹ ਮੇਰੀ ਕੱਲ ਨੂੰ।
ਪੁੱਛਾਂਗੇ ਹਜੇ।
ਲੈ ਕੇ ਉਹ ਠਹਿਰ ਕੇ ਆਉਂਗੇ।
ਨਾ ਨਾ, ਫੋਨ ਕਰਕੇ ਪੁੱਛੂੰਗੀ ਵੀ ਸਵੇਰੇ ਆਉਣਗੇ,
ਆਏ ਦਿਨ ਚੜ੍ਹਦੇ ਨਾਲ ਤਾਂ ਨਹੀਂ ਆਉਂਦੇ,
ਵਾਹ, ਉਹ ਤਾਂ ਸਵੇਰੇ ਬੰਦ ਹੋਇਆ।
ਸਵੇਰੇ ਬੰਦ।
ਪੁੱਛੂੰਗੀ ਹਲੇ ਜੇ।
ਮੈਂ ਲਾ ਦੁਕਾਨ ਤੇ ਗਿਆ ਸੀ, ਮੈਂ ਕਿਹਾ ਦਾਲ ਲੈ ਗਏ।
ਮੈਂ ਬਣਾਉਣੀ ਤਾਂ ਹੈਗੀ, ਦਾਲ ਲੈ ਜਿਓ, ਰੋਟੀਆਂ ਲੈ ਜਿਓ।
ਬਣਾ ਲਵਾਂਗੇ ਤਾਂ
ਕੀ ਫਰਕ ਪੈਂਦਾ?
ਤੇ ਬਣਾਉਣ ਨੂੰ ਕਿੱਡੀ ਗੱਲ ਆ ਫਿਰ, ਰੋਟੀਆਂ ਨਾਲ ਸਾਨੂੰ ਕੀ ਫਰਕ ਪੈਂਦਾ।
ਨਾ ਬਾਲ। ਮੈਂ ਦਾਲ ਲਿਆਇਆ ਸੀਗਾ ਨਾਨੀ, ਮੈਂ
ਹਾਂ,
ਦਾਲ ਧਰਨ ਵਾਸਤੇ
ਧਰਦੇ ਆ। ਇਹ ਕਹਿੰਦੀ ਕਿ ਭਾਈ ਨਾ ਆ ਕੇ ਵਗਵਾਲ, ਚੱਲ ਤੂੰ ਇੱਥੇ ਹੀ ਲੈ ਜੀ।
ਕੋਈ ਨਹੀਂ ਇੱਥੋਂ ਲਈ ਨਹੀਂ, ਚਾਰ ਰੋਟੀਆਂ ਨਾਲ ਕੀ ਫਰਕ ਪੈਂਦਾ ਸਾਨੂੰ।
ਕੋਈ ਫਰਕ ਨਹੀਂ ਪੈਂਦਾ। ਜਿੱਥੇ ਅਸੀਂ ਆਪਦੀਆਂ ਚਾਰ ਲਾਹਾਂਗੇ, ਦੋ ਹੋਰ ਲੈ ਜਾਣਗੀਆਂ।
ਪੁੰਨ ਹੁੰਦਾ ਬਾਈ
ਉਹਦਾ ਠੀਕ ਹੈ।
ਗੱਲ ਹੈ,
ਰੋਟੀ ਦਾ। ਜੇ ਹੁਣ ਗੱਗੀ ਹੁੰਦਾ ਉਹ ਵੀ ਤਾਂ ਖਾਂਦਾ, ਉਹਦੀ ਵੀ ਤਾਂ ਪਕਾਉਂਦੇ ਹੀ ਅਸੀਂ ਰੋਟੀ।
ਕੋਈ ਨਹੀਂ। ਇਹ ਕਿਸੇ ਦੇ ਕੋਈ ਉਹ ਨਹੀਂ ਹੁੰਦਾ। ਹੁਣ ਤੇਰੇ ਤੇ ਵਕਤ ਪਿਆ, ਪਤਾ ਨਹੀਂ ਭਾਈ ਅਸੀਂ ਔਖੇ ਹਾਂ, ਸਾਡੇ ਤੇ ਵਕਤ ਪਿਆ,
ਇਹ ਖਬਰਾਂ ਨਹੀਂ, ਇਹ ਕੀ ਪਤਾ ਪਹਿਲਾਂ ਜ਼ਿੰਦਗੀ 'ਚ ਕਿੰਨੇ ਕੁ ਪਾਪ ਕੀਤੇ ਸੀ ਮੇਰੇ।
ਐਂ ਢਿੱਡ ਮੱਚਦਾ।
ਹਾਂ, ਔਖਾ ਤਾਂ ਬਥੇਰਾ ਟੱਬਰ ਬਿਨਾਂ ਹੁੰਦਾ।
ਇੱਕ ਗੱਲ ਹੋਰ ਹੈ,
ਹੁਣ ਤਾਂ ਟੱਬਰ ਬਿਨਾਂ ਨਾ ਤਾਂ ਟੱਬਰ ਬਿਨਾਂ ਸਰੇ ਤੇ
ਹਾਂ,
ਹਾਂ, ਨਾ ਬੁੜੀ ਨੂੰ ਬੰਦੇ ਬਿਨਾਂ ਸਰੇ।
ਨਾ ਬੁੜੀ ਨੂੰ ਸਰੇ ਬੰਦੇ ਬਿਨਾਂ।
ਬੰਦੇ ਬਿਨਾਂ ਵੀ ਨਹੀਂ ਸਰਦਾ, ਕੀ ਕਰਗੇ ਫਿਰ ਬਾਈ,
ਹੈਂ,
ਬੰਦਾ ਕਾਕੇ ਕਹੇ ਜਾ ਭਾਵੇਂ।
ਕਿਸਮਤਾਂ ਦੀ ਗੱਲ ਹੁੰਦੀ ਹੈ ਕਿ ਨਹੀਂ।
ਚੰਗਾ ਮਾੜਾ ਨਾ ਬੰਦਾ ਜਾਂ ਆਪਦਾ ਆਥਣੇ ਆਊਗਾ
ਹਾਂ,
ਹੂੰ।
ਰੋੜੇ
ਤਾਂ ਹੋਰ ਨਹੀਂ ਦਾ ਤੈਨੂੰ ਬੁਲਾਊ ਲਾਜ਼ਮੀ, ਕਿਉਂ ਚੰਗਾ ਲਿਆ ਵੀ ਪਾਣੀ ਲਿਆ।
ਹਾਂ, ਪਾਣੀ ਲਿਆ।
ਰੋੜੇ ਝਾੜਦਾ ਨਾ ਬੰਦਾ, ਭਾਵੇਂ ਕਿੱਡੇ ਹੀ ਕਹੇ ਜਾ, ਘਰ ਨੂੰ ਨਾਲ ਦੀ ਨਾਲੇ ਭਾਗ ਲੱਗ ਜਾਂਦੇ ਆ।
ਹੈਂ, ਇਹ ਤਾਂ
ਹਾਂ, ਤੇ
ਨਾ ਤਾਂ ਬੁੜੀ ਬਿਨਾਂ ਸਰੇ ਘਰੇ ਤੇ ਨਾ ਸਰੇ ਬੰਦੇ ਬਿਨਾਂ।
ਕਿਸੇ ਬਿਨਾਂ ਨਹੀਂ ਸਰਦਾ ਬਈ,
ਹੋਰ
ਬੰਦੇ ਦੇ ਸਿਰ ਤੇ ਨਾ ਬੁੜੀ ਕਿਤੋਂ ਤਿੱਕਰ ਜਾਇਆ ਨਹੀਂ, ਕੋਈ ਐ ਨਹੀਂ ਆਦਾ।
ਜਦੋਂ ਹੀ ਆਇਆ ਬਿਨਾਂ ਨਹੀਂ, ਆਪਦਾ ਮਨ ਸੱਚਾ ਹੋਣਾ ਚਾਹੀਦਾ ਹੈ।
ਤੇ ਬੰਦੇ ਤੋਂ ਬਿਨਾਂ ਨਾ ਆਪਦੇ ਕੰਮ ਮਤਲਬ ਆਉਂਦੇ ਤਾਂ ਵੀ ਲੋਕ ਐਂ ਦੇਖਦੇ,
ਹੈਂ,
ਵੀ ਪਤਾ ਨਹੀਂ ਕਿੱਧਰ ਜਾਂਦੀ ਹੈ।
ਹੁਣ ਗਈ ਸੀ, ਹੁਣ ਫੇਰ ਜਾਂਦੀ ਹੈ।
ਉਹ ਨਾਨੀ ਜਿਹੇ ਜਿਹੀ ਨੀਤ ਆ ਲੋਕਾਂ ਨਾਲ ਹੋਈ ਜਾਂਦੀ ਹੈ ਤੇ ਪਰ ਸੋਚਦੇ ਨਹੀਂ।
ਹਾਂ ਹਾਂ, ਇਹ ਹਿਸਾਬ ਫੇਰ ਬਸ ਐਂ ਹੀ ਹੈ ਪੁੱਤ।
ਅਸੀਂ ਬਣਾਉਣੇ ਆ ਆਲੂ ਦੀ ਸਬਜ਼ੀ ਬਣਾਉਣੇ ਆ, ਮੈਂ ਸੋਚਦੀ ਹਾਂ ਦੁੱਧ ਪਾ ਲਾਂ ਮਾੜਾ ਜਿਹਾ, ਮੈਂ ਕਿਹਾ ਸਵਾਦ ਬਣ ਜੂਗੀ।
ਚੱਲ ਪਾ
ਪਾ ਲਈ,
ਦੁੱਧ ਪਾ ਕੇ ਵਧੀਆ ਬਣਦੀ ਨਾ, ਮਲਾਈ ਪਾ ਲਾਂਗੇ।
ਲਾਂਗੇ,
ਹੋਰ ਕੁਛ ਨਹੀਂ ਹੁੰਦਾ।
ਬਸ ਮੈਂ ਲੱਗਦੀ ਸੀ ਦਾਲ ਬਣਾਉਣ, ਮੈਂ ਕਿਹਾ ਚੱਲ ਮਾੜੀ ਬੀਬੀ ਨੂੰ ਸ਼ਾਰਟ ਚ ਲੈ ਲਗੇ ਵੀਡੀਓ ਬਣਾ ਲਾਂ, ਫਿਰ ਬਲੌਗ ਵੀ ਆਇਆ ਹੁੰਦਾ ਅਪਲੋਡ ਕਰਨਾ ਹੁੰਦਾ ਡੇਲੀ ਵੀ।
ਬਾਕੀ ਉਹਦਾ ਹੁਣ ਕੁਛ ਹੀ ਪਾਈ ਜਾਓ ਤੇ ਬਾਕੀ ਇਹਦਾ ਹੱਥ ਜੱਸ ਹੁੰਦਾ ਹੈ।
ਹੂੰ।
ਤੂੰ ਤਾਂ ਜਿਹੇ ਜਿਹੀ ਬਣਾ ਰਹੀ ਤੇ ਦਾਲ ਵਧੀਆ ਬਣਾਉਣੀ ਹੈ। ਨਹੀਂ ਸਹੀ ਗੱਲ ਆ ਆਪਾਂ।
ਹੋਰ
ਦਾਲ ਸਬਜ਼ੀ ਦਾ ਇਹ ਜਵਾਕ ਆ ਬੀਬੀ। ਸੱਚ ਮੈਂ ਤੁਹਾਨੂੰ ਗੱਲ ਸੁਣਾਵਾਂ, ਵੀਡੀਓ ਵੀ ਲੰਮੀ ਹੋ ਜੂਗੀ। ਮੈਂ ਗਈ ਸੁਨੀਤਾ ਆਂਟੀ ਕੋਲੇ, ਗੱਲਾਂ ਕਰੀ ਗਈਆਂ ਕਰੀ ਗਈਆਂ, ਕਹਿੰਦੀ ਰਮਨ ਮੈਂ ਤੈਨੂੰ ਇੱਕ ਗੱਲ ਆਖਾਂ?
ਹੂੰ
ਮੈਂ ਕਿਹਾ ਕਹਿ ਦੇ ਆਂਟੀ। ਕਹਿੰਦੀ ਗੁੱਸਾ ਤਾਂ ਨਹੀਂ ਮੰਨਦੀ?
ਹੂੰ
ਲੈ ਮੈਂ ਕਿਹਾ ਗੁੱਸਾ ਕਾਹਦਾ ਮੰਨਣਾ। ਕਹਿੰਦੀ ਤੇਰੀ ਬੀਬੀ ਐਂ ਆਂਦੀ ਸਾਡੀ ਰਮਨ ਦਾਲ ਸਬਜ਼ੀ ਇੰਨੀ ਸਵਾਦ ਬਣਾਉਂਦੀ ਹੈ।
ਹੂੰ।
ਕਹਿਣੀ ਹੁੰਦੀ ਬੀਬੀ ਤੂੰ?
ਕਹੀ ਹੁੰਦੀ ਉੱਥੇ ਤੇ ਮੈਂ ਕਿਹਾ ਬਾਹਲੀ
ਗੱਲ ਤਾਂ
ਅੱਜ ਤੁਸੀਂ ਵੀ ਕਹਿੰਦਾ ਆਪਣੇ 2 ਵੋਟ ਵੱਧ ਗਏ ਭਾਈ, YouTube family 2 vote ਵੱਧ ਗਏ ਆਪਣੇ।
ਨਹੀਂ, ਮੈਂ ਕਿਹਾ ਸਬਜ਼ੀ ਵਧੀਆ ਬਣਾਉਂਦੀ ਹੈ, ਮੇਰਾ ਆਪਰੇਸ਼ਨ ਹੋਇਆ।
ਇਹ ਕੁਦਰਤੀ ਨਾਨੀ ਤੇ ਮੈਂ ਸਾਗ ਰਿੰਨ ਕੇ ਹਟਿਆ।
ਨਹੀਂ ਬਈ, ਗੱਲ ਨੂੰ ਤਾਂ ਗੱਲ ਹੀ ਆਖੂ। ਜੇ ਮੈਂ ਆਖਾਂ ਵੀ ਸਬਜ਼ੀ ਵਧੀਆ ਬਣਾਉਂਦੀ ਹੋਵੇ, ਮੈਂ ਆਖਾਂ ਬਣਾਉਂਦੀ ਨਹੀਂ ਆਏ ਐ, ਫਿਰ ਮੇਰੀ ਗਲਤੀ ਹੈ।
ਹਾਂ
ਮੈਂ ਕਿਹਾ ਜਿਵੇਂ ਮੇਰਾ ਆਪਰੇਸ਼ਨ ਹੋਇਆ ਤੇ ਵੀ ਐ ਸਬਜ਼ੀ ਸੁਬਜ਼ੀ ਬਣਾਉਂਦੀ ਵਧੀਆ, ਰੋਟੀ ਹਾਜ਼ਮੇ ਮੇਰੇ ਉਹਦੀ ਆ ਜਾਂਦੀ ਹੈ।
ਸਹੀ ਗੱਲ ਹੈ।
ਬਾਕੀ ਸਿਰੇ ਮੈਂ ਹਰੇਕ ਕੋਲੇ ਬਈ, ਮੈਂ ਤਾਂ ਉੱਥੇ ਵੀ ਗੱਲ ਕਰਦੀ ਰਹੀ ਹਾਂ ਹੁਣ ਸਭ ਕੋਲੇ। ਮੈਂ ਕਿਹਾ ਮੇਰੀਆਂ ਨਾ ਤਿੰਨ ਰੋਟੀਆਂ, ਮੈਂ ਕਿਹਾ ਦੋ ਇੱਕ ਰੋਟੀ ਐ ਮੋਸ ਕੇ ਧਰ ਦਿੰਦੀ ਹੈ, ਉਹਨਾਂ ਦੇ ਉੱਤੇ ਮੇਰੀਆਂ ਰੋਟੀਆਂ ਧਰੂ, ਫੇਰ ਉੱਤੇ ਦੂਜੀਆਂ ਰੋਟੀਆਂ ਧਰਦੀ ਹੈ
ਉਹਦਾ ਫਿਰ
ਮੈਂ ਵਿਚਾਲੇ ਰੱਖਦੀ ਬੀਬੀ ਦੀਆਂ ਤਿੰਨ ਰੋਟੀਆਂ ਤੜਕੇ ਆਂ ਚੋਪੜੀਆਂ, ਮੈਨੂੰ ਆਇਆ ਹੁੰਦਾ ਉੱਤੇ ਸੁੱਕ ਜਾਣਗੀਆਂ।
ਵੀ ਚੋਪੜੀ ਰੋਟੀ ਨਾ ਨਾ ਉਹ ਕੰਮ ਵਾਲੀ ਉੱਥੇ ਰੋਟੀ ਪਕਾਉਂਦੀ ਨਾ, ਮੈਂ ਉਹਦੇ ਕੋਲ ਇਹੀ ਕਦੇ, ਉਹ ਮੈਨੂੰ ਆਖ ਦਿੰਦੀ ਜਦੋਂ ਰੋਟੀ ਪੱਕ ਪੈਂਦੀ, ਕਹਿੰਦੀ ਲੈ ਬੀਬੀ ਤੂੰ ਰੋਟੀ ਖਾ ਲਾ, ਜਾ ਮੇਰੇ ਕੋਲੇ ਬਹਿ ਕੇ ਬਣਾ।
ਨਹੀਂ ਅੱਜ ਆਪਾਂ ਤੜਕੇ ਰੋਟੀ ਖਾਧੀ ਹੈ, ਵੇਖ ਤੁਸੀਂ ਵੀ ਸਾਡੇ ਕੋਲੇ ਬੈਠੇ ਸੀ, ਮੈਂ ਵੀ ਸੀ, ਬੀਬੀ ਸੀ।
ਫਿਰ ਮੈਂ ਉਹਦੇ ਕੋਲੇ
ਪਹਿਲਾਂ ਮੈਂ ਰੋਟੀਆਂ ਸੋਨੂੰ ਫੜਾਂਗਾ, ਇਸ ਤੋਂ ਬਾਅਦ ਥੱਲੋਂ ਬੀਬੀ ਦੀਆਂ ਕੱਢੀਆਂ, ਫੇਰ ਲਾਸਟ ਤੇ ਮੇਰੀਆਂ ਰੋਟੀਆਂ ਸੀ।
ਹੁੰਦਾ ਹੀ ਹੈ ਬਈ।
ਫਿਰ ਜੇ ਕਈ ਵਾਰ ਮੈਨੂੰ ਐ ਜੇ ਹੋਵੇ ਨਾ ਵੀ ਅੱਜ ਥੋੜਾ ਜਿਹਾ ਤੜਕਾ ਵੱਧ ਆ ਆਪਦੀ ਡੱਲੀ ਨੂੰ, ਫਿਰ ਉਹ ਐਵੇਂ ਪਾਸੇ ਜੇ ਕਰਕੇ ਨਾ ਥੱਲੇ ਵੱਢ ਲੈਂਦੀ ਹਾਂ। ਤੇ ਆਪਾਂ ਨੀ ਕਦੇ ਨੀਂਦ ਦੀ। ਇਹ ਮੈਨੂੰ ਕਈ ਵਾਰ ਆਖ ਦਿੰਦੇ ਨਾ ਵੀ ਦਾਲ 'ਚ ਨੂਣ ਨਹੀਂ ਸੀ, ਤੂੰ ਦੱਸਿਆ ਨਹੀਂ। ਮੈਂ ਤਾਂ ਖਾ ਲਈ, ਤੁਸੀਂ ਪਾ ਲਓ ਆਪਦਾ। ਮੇਰੀ ਆਦਤ ਨਹੀਂ ਜਮੀ ਵੀ ਢਿੱਡ ਭਰਿਆ ਜਾਵੇ, ਕਿਵੇਂ ਹੀ ਹੋਵੇ।
ਉਹ ਬਾਕੀ ਮੈਂ ਤਾਂ ਦੱਸਿਆ ਨਾ ਨਹੀਂ, ਮੇਰਾ ਸਾਲਾ ਆਇਆ ਤੇ ਮੈਂ ਸਾਗ ਬਣਾਈ ਜਾਵਾਂ।
ਹਾਂ। ਹਾਂ।
ਸਾਗ ਸੂਗ ਨਾਲ ਮੈਨੂੰ ਕਹਿੰਦਾ ਕੀ ਕਰੀ ਜਾਂਦਾ? ਮੈਂ ਸਾਗ ਬਣਾਈ ਜਾਂਦਾ। ਤੇ ਮੈਨੂੰ ਕਹਿੰਦਾ ਕਿ ਕੀ ਗੱਲ ਤੇ ਕਿਰਨਾਂ ਨੂੰ ਕਹਿੰਦਾ ਨਾ।
ਹਾਂ।
ਤੇ ਮੇਰੀ ਆਦਤ ਹੈ, ਮੈਂ ਹੱਸਣ ਲੱਗ ਗਿਆ, ਮੈਂ ਭਰਾ ਤੇਰੀ ਭੈਣ ਆਕੜੀ ਅੱਜ।
ਸਹੀ ਗੱਲ ਹੈ।
ਤੇ ਕਹਿੰਦਾ ਉਰੇ ਆ ਕੁੜੀਏ।
ਹਾਂ,
ਹੂੰ।
ਮੈਂ ਕਿਹਾ ਮੈਂ ਚੌੜ ਕਰੀ ਜਾਂਦਾ।
ਹਾਂ।
ਤੂੰ ਆਪਦੇ ਨਾਲ ਲੜਦੇ ਨੂੰ ਵੀ ਲੜਵਾ ਕੇ ਜਾਏਗਾ।
ਹਾਂ, ਤੇ ਕਾ ਕੀ ਬਣਾਈ ਜਾਂਦਾ ਸਾਗ? ਕਹਿੰਦੀ ਬਾਈ ਇਹ ਥੋੜ੍ਹੀਆਂ ਮਿਰਚਾਂ ਤੇਜ਼ ਖਾਂਦਾ, ਆਪਦੇ ਹਿਸਾਬ ਨਾਲ ਪਾਉਂਦਾ। ਕਹਿੰਦੀ ਮੈਂ ਪਾਉਂਦੀ ਘੱਟ।
ਮੈਂ ਤਾਂ ਆਪ ਨੂਣ ਮਿਰਚ ਤੇਜ਼ ਖਾਣੀ ਆ,
ਤੇ ਕਹਿੰਦੀ
ਹਾਂ, ਮੈਂ ਘੱਟ ਪਾਉਂਦੀ।
ਸਾਡੇ ਪ੍ਰੀਤ ਤੇ ਜਸ਼ਨ ਵੀ।
ਕਿ ਮੈਂ ਕੱਢ ਲੂੰਗੀ ਇਹਦੇ ਵਿੱਚੋਂ, ਸਾਗ ਘੋਟਿਆ ਪਿਆ ਤੇ ਫੇਰ ਪਾਊਗਾ ਇਹ।
ਹਾਂ, ਸਾਡੇ ਜਵਾਕ ਦੋਨੇ ਨੂਣ ਮਿਰਚ, ਗੱਗੀ ਸਾਡਾ ਐ ਫੁੱਲ ਨੂਣ ਮਿਰਚ ਹੋਵੇ ਤੇ ਐ ਨਾ ਹੋਵੇ ਵੀ ਨੂਣ ਆ ਕੱਲਾ ਤੇ ਮਿਰਚ ਨਾ ਹੋਵੇ, ਪਰ ਮੇਰਾ ਹੱਥ ਟਿਕਿਆ ਉਵੇਂ।
ਕਿਹੜਾ ਮੈਂ ਸਬਜ਼ੀ ਬਣਾ ਲਈ ਤੇ ਭਾਈ ਮੈਂ ਆਪਦੇ ਹਿਸਾਬ ਨਾਲ ਲੂਣ ਮਿਰਚਾਂ ਪਾਈਆਂ, ਮੈਂ ਘੱਟ ਹੀ ਪਾਉਂਦੀ ਹਾਂ।
ਹਾਂ, ਹੁੰਦਾ ਹੀ ਹੈ।
ਹੱਥ ਟਿਕਿਆ ਨਾ ਉੱਥੇ, ਤੇਰਾ ਫੁੱਫੜ ਘੱਟ ਖਾਂਦਾ ਸੀ ਤੇ ਉਵੇਂ ਹੱਥ ਟਿਕ ਗਿਆ ਮੇਰਾ।
ਹੂੰ।
ਮੈਨੂੰ ਕਹਿੰਦਾ ਦਾਲ ਸਬਜ਼ੀ ਕਿਹਨੇ ਬਣਾਈ ਹੈ? ਕਹਿੰਦੇ ਬੀਬੀ ਨੇ ਬਣਾਈ ਸਬਜ਼ੀ ਤਾਂ। ਕਿਉਂ, ਕਿਵੇਂ ਹੈ? ਨਾ ਨੂਣ ਨਾ ਮਿਰਚ, ਨਾ ਲੈਣਾ ਨਾ ਦੇਣਾ, ਲੈ ਜਾ ਪਰੇ। ਮੈਨੂੰ ਕਹਿੰਦਾ ਕਿ ਮਿਰਚਾਂ ਹੈ ਨਹੀਂ ਸੀ ਆਪਣੇ ਘਰੇ? ਮੈਂ ਕਿਹਾ ਨਾ ਸੀ।
ਸਹੀ ਗੱਲ ਆ, ਹਾਂ ਉਦੋਂ ਆਦਾ ਸੀ।
ਕਹਿੰਦਾ ਕਿਉਂ? ਮੈਂ ਕਿਹਾ ਸਾਰੇ ਡੱਬੇ ਸੁਨੀਤਾ ਲੈ ਗਈ ਚੱਕ ਕੇ, ਅੱਜ ਆਈ ਸੀ, ਨੂਣ ਮਿਰਚਾਂ ਵਾਲੇ ਸਾਰੇ ਲੈ ਗਈ ਡੱਬੇ ਚੱਕ ਕੇ। ਤੇ ਉਹ ਚੱਲ ਆਏ ਨਿਬੜ ਗਿਆ, ਜੇ ਲੜਾਈ ਵਧਾ ਲਾ ਤਾਂ ਵੱਧ ਗਈ ਵੀ ਮੈਂ ਦਾਲ
ਕੀ ਫਾਇਦਾ ਨਹੀਂ।
ਹੂੰ,
ਧਰੀ ਸੀ, ਮੈਨੂੰ ਆਇਆ ਆਖਤਾ, ਮੈਨੂੰ ਆਇਆ ਆਖਤਾ। ਮੈਂ ਕਿਹਾ ਮੈਂ ਘੱਟ ਆ ਹੁਣ ਚਾਹ ਕਰਦੀ ਆ ਨਾ, ਮੈਥੋਂ ਮਿੱਠਾ ਨਹੀਂ ਪੈਂਦਾ ਚਾਹ 'ਚ।
ਬਾਹਲਾ ਮਿੱਠਾ ਪਾਉਣਾ ਨਹੀਂ ਚਾਹੀਦਾ।
ਬਾਹਲਾ ਘੱਟ।
ਅਸੀਂ ਵੱਧ ਪੀਂਦੇ ਹਾਂ ਮਿੱਠਾ, ਅਸੀਂ ਐ ਗੁੜ ਪਾ ਕੇ ਮਿੱਠਾ ਵੀ, ਖੰਡ ਵੀ ਪਾਉਣੇ ਆ ਤੇ ਗੁੜ ਵੀ ਪਾਉਣੇ, ਸਵਾਦ ਨਹੀਂ ਲੱਗਦੀ ਬਾਈ ਮੈਨੂੰ।
ਮੈਂ ਤਾਂ ਆਪ ਨਹੀਂ ਉਹਦਾ।
ਲਓ ਜੀ ਸਬਜ਼ੀ ਦੇਖ ਲਓ ਜੀ ਆਪਣੀ, ਕਿਉਂਕਿ ਅੱਜ ਸਬਜ਼ੀ ਵਾਲੀ ਵੀਡੀਓ ਨਹੀਂ ਬਣੀ ਹਨਾ। ਤੇ ਜਸ਼ਨ ਉਦੋਂ ਨਹਾਉਣ ਜਾ ਵੜਿਆ। ਆਪਾਂ ਬਣਾਇਆ ਜੀ ਆਲੂ, ਥੋੜਾ ਜਿਹਾ ਕੁਛ ਮਲਾਈ ਪਾਈ ਹੈ, ਦੁੱਧ ਪਾਇਆ, ਇਸ ਤਰ੍ਹਾਂ ਬਣਾਈਏ ਜੀ ਆਪਾਂ ਜੀਰਾ ਵਗੈਰਾ ਪਾ ਕੇ ਆਲੂਆਂ ਦੀ ਸਬਜ਼ੀ। ਕਿਉਂਕਿ ਮੈਨੂੰ ਪਤਾ ਹੈ ਜਿਹੜੀਆਂ ਭੈਣਾਂ ਜੁੜੀਆਂ ਉਹ ਸਬਜ਼ੀ ਵਗੈਰਾ ਬਾਰੇ ਜ਼ਰੂਰ ਪੁੱਛਦੀਆਂ ਨਾ ਵੀ ਦੀਦੀ ਤੁਸੀਂ ਕਾਹਦੀ ਸਬਜ਼ੀ ਬਣਾਈ ਸੀ ਅੱਜ। ਚਲੋ ਭਰਾ ਤਾਂ ਨਹੀਂ ਪੁੱਛਦੇ। ਤੇ ਬਾਕੀ ਜੀ ਹਨਾ ਆਪਣੇ ਚੈਨਲ ਨਾਲ ਸਪੋਰਟ ਕਰੋ ਜੀ ਸਾਰੇ ਭੈਣ ਭਰਾ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਸਾਡਾ ਚੈਨਲ ਹੈ ਤੇ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਓ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ,
ਅੰਮੀ, ਰਾਤ ਨੂੰ ਮੱਖੀਆਂ ਹੀ ਨਹੀਂ ਹੁੰਦੀਆਂ।
ਰਾਤ ਨੂੰ ਨਹੀਂ ਮੈਨੂੰ ਪਤਾ ਦਿਨੇ ਹੀ ਹੋਣਗੇ। ਹੁਣ ਤੂੰ ਐ ਚਾਹੁੰਦਾ ਵੀ ਰਾਤ ਨੂੰ ਵੀ ਮੱਖੀਆਂ ਹੋਣ?
ਨਹੀਂ, ਐ ਨਹੀਂ ਚਾਹੁੰਦੀ ਮੈਂ।
ਨਹੀਂ, ਤੇਰੇ ਮਨ ਦੀ ਇੱਛਾ ਹੈ, ਤੇਰੇ ਮਨ ਦੀ ਇੱਛਾ ਹੈ ਇਹ?
ਮੈਂ ਐ ਚਾਹੁੰਦੀ ਮੈਂ ਐ ਨਹੀਂ, ਮੈਂ ਐ ਚਾਹੁੰਦੀ ਹਾਂ ਕਿ ਨਾ ਦਿਨੇ ਹੋਣ ਮੱਖੀਆਂ, ਨਾ ਦੁਪਹਿਰੇ ਹੋਣ, ਨਾ ਸ਼ਾਮ ਨੂੰ ਹੋਣ।
ਆਈ ਹੁੰਦਾ ਪਤਾ, ਚੱਲ ਕੋਈ ਨੀ।
ਕੁਦਰਤ ਹੈ, ਕੁਦਰਤੀ ਚੀਜ਼ ਹੈ, ਇਹ ਵੀ ਜਾਨਵਰ ਹੈ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਨਾ ਵੀ ਦੀਦੀ ਤੁਸੀਂ ਐਂ ਦੱਸੋ ਵੀ ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਬਿਲੋਂਗ। ਤੇ ਆਪਾਂ ਜੀ ਹੈਗੇ ਜੱਟ ਸਿੱਖ, ਤੇ ਵੈਸੇ ਜਿਹੜੇ ਸਾਡੇ ਮਤਲਬ ਪੜਦਾਦੀ ਸੀਗੇ ਉਹ ਮਤਲਬ ਘੱਗਰਾ ਪਾ ਕੇ ਰੱਖਦੇ ਹੁੰਦੇ ਸੀ, ਬਾਗੜੀ ਸੀਗੇ ਅਸੀਂ। ਤੇ ਹੁਣ ਅਸੀਂ ਹਾਂ ਬਾਗੜੀ।
ਹੈ ਮੰਮੀ, ਤੈਨੂੰ ਬਾਗੜੀ ਬੋਲਣੀ ਆਉਂਦੀ ਹੈ?
ਮੈਨੂੰ ਤਾਂ ਨਹੀਂ ਆਉਂਦੀ ਪੁੱਤ। ਇਹ ਬੀਬੀ ਹੋਰੇ ਜਿਹੜੀ ਬੀਬੀ ਦੀ ਸੱਸ ਸੀ ਤੇ ਸੱਸ ਦੀ ਸੱਸ ਸੀ ਅੱਗੇ, ਉਹ ਬਾਗੜੀ ਸੀਗੇ, ਘੱਗਰਾ ਪਾਉਂਦੇ ਹੁੰਦੇ ਸੀਗੇ।
ਮੈਨੂੰ ਥੋੜੀ ਆਉਂਦੀ ਹੈ। ਮੈਨੂੰ ਥੋੜੀ ਘੱਟ ਆਉਂਦੀ ਹੈ, ਥੋੜੀ ਜਿਹੀ ਆਉਂਦੀ ਹੈ।
ਤੇ ਆਪਣੀ ਬੀਬੀ ਵੀ ਪੰਜਾਬੀ ਸੂਟ ਪਾਉਂਦੀ ਸੀ, ਬੀਬੀ ਦੀ ਸੱਸ ਵੀ ਪੰਜਾਬੀ ਸੂਟ ਪਾਉਂਦੀ ਸੀ। ਫਿਰ ਇਹ ਤੋਂ ਬਾਅਦ ਆਪਾਂ ਪੰਜਾਬੀ ਸੂਟ ਪਾਉਣ ਲੱਗ ਗਏ। ਨਹੀਂ ਆਪਾਂ ਬਾਗੜੀਆਂ ਚ ਆਉਂਦੇ ਹਾਂ, ਸਹਾਰਨ ਗੋਤ ਨਾ ਬਾਗੜੀਆਂ ਚ ਆਉਂਦਾ। ਤੇ ਬਾਕੀ ਚਹਿਲ ਨਹੀਂ ਬਾਗੜੀ ਹੁੰਦੇ, ਚਹਿਲ ਤਾਂ ਚਹਿਲ ਹੀ ਹੁੰਦੇ ਆ।
ਚੱਲ ਚੱਲ, ਕੀ ਚਾਹੁੰਦਾ? ਤੇ ਸਹਾਰਨ ਬਾਗੜੀ ਹੁੰਦੇ ਆ।
ਸਹਾਰਨ ਗੋਤ ਹਨਾ ਬਾਈ, ਸਹਾਰਨ ਗੋਤ ਮੈਂ ਕਿਹਾ ਬਾਗੜੀਆਂ ਚ ਆਉਂਦਾ ਨਾ,
ਹਾਂ ਵੀ। ਹਾਂ,
ਚਹਿਲ ਤਾਂ ਨਹੀਂ ਆਉਂਦਾ, ਚਹਿਲ ਵੀ
ਆਉਂਦਾ ਹੈ।
ਲੈ ਲੈ,
ਬਾਗੜੀਆਂ ਚ ਆਉਂਦਾ।
ਤੇ ਹੋਰ ਘੱਗਰਾ ਪਾਉਂਦੇ ਹੁੰਦੇ ਸੀ ਪਹਿਲਾਂ ਇਹ
ਲੈ ਲੈ ਸਵਾਦ।
ਕੌਣ?
ਚਹਿਲ
ਹਾਂ,
ਕੀ ਹੋ ਗਿਆ ਹੁਣ ਆ ਗਈ ਹੁਣ
ਕੀ ਕਰਦੇ ਹੁੰਦੇ ਸੀ?
ਚੱਲ ਤਾਂ ਨਹੀਂ
ਘੱਗਰਾ।
ਘੱਗਰਾ।
ਤੇ ਹੋਰ
ਅੱਛਾ,
ਚੱਲ ਤਾਂ ਨਹੀਂ ਬਾਗੜੀ ਹੁੰਦੇ।
ਹੁਣ ਫਿਰ ਇਹ ਤੋਂ ਪਹਿਲਾਂ ਵਾਲੀ ਤੀਜੀ ਪੀੜ੍ਹੀ ਦੀ ਗੱਲ ਪਿੱਛੇ ਪੁਰਾਣੀ, ਉਦੋਂ ਘੱਗਰੇ ਪਾਉਂਦੇ ਹੁੰਦੇ ਸੀ।
ਉਹ ਹੁਣ ਤਾਂ ਦੇਖੋ ਦੇਖ ਹੋ ਗਿਆ।
ਮੰਮੀ,
ਹੁਣ ਬਾਹਲੀਆਂ ਬੁੜੀਆਂ ਤਾਂ ਸੂਟ ਸਮਾਉਂਦੀਆਂ
ਸੂਟ ਹਾਂ,
ਮੰਮੀ,
ਤੇ ਬਾਹਲੀਆਂ ਪੈਂਟ ਸ਼ਰਟ ਪਾਉਂਦੀਆਂ ਤਾਂ।
ਮੰਮੀ, ਚੱਲ ਤਾਂ ਨਹੀਂ ਬਾਗੜੀ ਹੁੰਦੇ।
ਦੇਖੋ ਦੇਖ।
ਪੜ੍ਹੀਆਂ ਲਿਖੀਆਂ ਕਾਲਜਾਂ 'ਚ।
ਅਸੀਂ ਵੀ ਬਾਗੜੀ ਹੁੰਦੇ ਆ। I am sorry, proud of ਵੀ ਚਹਿਲ ਬਾਗੜੀ ਹੁੰਦੇ।
ਉਹਨਾਂ ਨੂੰ ਤਾਂ ਉਵੇਂ ਕਰਨਾ ਪੈਂਦਾ।
ਤੇ ਬਾਕੀ ਜੀ ਹਨਾ ਸਾਡੀਆਂ ਗੱਲਾਂ ਤਾਂ ਹੀ ਚੱਲੀ ਜਾਣਗੀਆਂ ਹਨਾ, ਤੇ ਬਾਕੀ ਜੀ ਸਪੋਰਟ ਬਣਾਓ ਜੀ।
ਮੈਨੂੰ ਬਾਗੜੀ ਸੁਣਾਵਾਂ?
ਸੁਣਾ ਦੇ।
ਕਿੱਥੇ ਦੇ ਹੈ?
ਥਾਰੇ ਕੀ ਹੋਵੇ, ਕਿਉਂ ਲੱਛਣ ਕਰ ਲੱਗ ਗਿਆ?
लाछन हम इसलिए कर रहे हैं हम क्योंकि हमारे चहल गोत पर सवाल उठा, वो हम बर्दाश्त नहीं कर सकते।
ਹਾਂ,
ਹਮ ਵੀ ਕੋਨੀ ਸਹਾਰਨ ਕੇ ਬਰਦਾਸ਼ਤ ਕੋਨੀ ਕਰੇ ਹਮ ਵੀ।
ਇੱਕ ਤਾਂ ਨਾਨੀ ਸੂਟ ਪਾਉਂਦੀਆਂ,
ਓ ਮਾਈ ਗॉड, ਫੀਲਿੰਗ ਲੈ ਗਿਆ ਅੱਜ ਤਾਂ ਜੱਟ।
ਇੱਕ ਸਿਰ ਤੇ ਚੁੰਨੀ ਬੰਨ੍ਹਦੀਆਂ
ਤੇ ਚਲੋ ਜੀ ਹਨਾ ਸਪੋਰਟ ਕਰੋ ਆਪਣੇ ਚੈਨਲ ਨਾਲ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਹਨਾ, ਜਲਦੀ ਜਲਦੀ ਵੀਡੀਓ ਨੂੰ ਕਰ ਦਿਆ ਕਰੋ ਜੀ ਸ਼ੇਅਰ।
ਤੇ ਹੁਣ ਫਰਕ ਨਹੀਂ ਤੇ ਚੰਗੀ ਪੈਂਟ ਸ਼ਰਟ।
ਇੱਕ ਭੈਣ ਕਹਿੰਦੀ ਸੀ ਸ਼ੇਅਰ ਦਾ ਮਤਲਬ, ਉਹ ਵੈਸੇ ਤਾਂ ਮੈਂ ਦੱਸਤਾ ਸੀ, ਸ਼ੇਅਰ ਦਾ ਮਤਲਬ ਹੁੰਦਾ ਵੀ ਅੱਗੇ ਜਾ ਸਕੇ ਵੀਡੀਓ, ਵੀ ਮੰਨ ਕੇ ਚਲੋ ਤੁਸੀਂ ਦੇਖ ਰਹੇ ਹੋ ਹਨਾ, ਤੁਸੀਂ ਸ਼ੇਅਰ ਕਰੋਗੇ ਅੱਗੇ ਜਾ ਵੜੂਗੀ ਇੱਕ ਭੈਣ ਭਰਾ ਤਾਈਂ।
ਹੁਣ ਤਾਂ ਪੈਂਟ ਸ਼ਰਟ
ਤੇ ਉਹ ਜਿੱਦਾਂ ਕਿ ਸ਼ੇਅਰ ਦਾ ਮਤਲਬ WhatsApp ਤੇ ਸ਼ੇਅਰ ਕਰ ਦਿਓ, ਜਿੱਦਾਂ ਕਿ ਕੋਈ ਤੁਹਾਡੇ ਨਾਲ Instagram ਤੇ ਐਡ ਹੈ ਤੁਹਾਡੇ ਰਿਸ਼ਤੇਦਾਰ, ਉੱਦਾਂ Instagram ਤੇ ਸ਼ੇਅਰ ਕਰ ਦਿਓ ਬਲੌਗ।
ਤੇ ਚੁੰਨੀ ਰਹਿੰਦੀ ਆ।
ਇਹਦਾ ਮਤਲਬ ਐ ਹੁੰਦਾ ਵੀ ਅੱਗੇ ਦੀ ਅੱਗੇ ਵੀਡੀਓ ਜਾ ਸਕੇ ਹਨਾ, ਚਲੋ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ। ਬਾਕੀ ਜੀ ਕਰ ਦਿਓ ਜੀ ਸਪੋਰਟ, ਆਪਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਸਾਡਾ ਜਸ਼ਨ ਜਮੀ ਨਹੀਂ ਆਇਆ ਵੀਡੀਓ 'ਚ, ਬਸ ਐ ਹੁੰਦਾ ਨਾ।
ਇੱਕ ਵਾਰੀ ਆਈ ਸੀ ਮੈਂ।
ਹਾਂ।
ਤੜਕੇ।
ਤੜਕੇ ਆਏ ਸੀ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਮੰਮੀ, ਮੈਨੂੰ ਐ ਲੱਗਿਆ ਜਿਹੜੀ ਤੂੰ ਰੋਟੀ ਆਇਆ ਨਹੀਂ ਕਰੀ ਜਾਂਦੀ ਸੀ ਹੱਥਾਂ ਤੇ, ਮੈਨੂੰ ਲੱਗਿਆ ਤੂੰ ਉਹ ਜਿਹੜੀ ਤੂੰ ਰੋਟੀਆਂ ਪਕਾਤੀਆਂ ਉਹਨਾਂ ਦੇ ਵਿੱਚ ਪਾਏਂਗੀ।
ਹੂੰ। ਨਹੀਂ ਪੁੱਤ, ਮੈਂ ਵੈਸੇ ਹੀ ਤਵੇ ਤੇ ਸੁੱਟਦੀ ਸੀ। ਤੇ ਤੇਰੇ ਅੰਕਲ ਨੂੰ ਰੋਟੀ ਪਾ ਦੇ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ।
ਪਾਉਣੀ ਆ।
ਆਪਾਂ ਅੰਕਲ ਨੂੰ ਵਿਚਾਰੇ ਬਾਈ ਨੂੰ ਰੋਟੀ ਪਾ ਦਈਏ, ਕਿਉਂਕਿ ਉਹਨੇ ਰੋਟੀ ਖਾਣੀ ਹੋਊਗੀ, ਉਹਦੇ ਲਾਈਟ ਹੈ ਨਹੀਂਗੀ, ਤੇ ਤੁਹਾਨੂੰ ਪਤਾ ਹਨੇਰੇ 'ਚ ਰੋਟੀ ਤਾਂ ਨਹੀਂ ਖਾਧੀ ਜਾਂਦੀ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬੋਲ ਪਾ ਜਸ਼ਨ।
ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੇ ਬਾਏ ਬਾਏ, ਟਾਟਾ।
ਬਾਏ ਬਾਏ, ਸਤਿ ਸ੍ਰੀ ਅਕਾਲ ਜੀ।